ਵਿੱਚ ਸੁੱਖਾਂ ਦੇ ਦੁਨੀਆ ਸਾਰੀ ਨੇੜੇ ਹੋ ਹੋ ਬਹਿੰਦੀ, ਤੇ ਪਰਖੇ ਜਾਂਦੇ ਆਪਣੇ ਪਰਾਏ, ਤੇ ਜਦੋਂ ਬਾਜੀ ਪੁੱਠੀ ਪੈਂਦੀ। ਨਮਸਕਾਰ, ਤੁਸੀਂ ਦੇਖ ਰਹੇ ਹੋ K S motivation ਤੇ ਮੈਂ ਕਮਲਜੀਤ ਸ਼ਰਮਾ। ਦੋਸਤੋ, ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਜਾ ਰਿਹਾ, ਹੋ ਸਕਦਾ ਉਹ ਆਪਣੇ ਲੀਹ ਤੋਂ ਭਟਕ ਚੁੱਕੇ ਨੌਜਵਾਨਾਂ ਦੇ ਕੰਮ ਆਵੇ। ਇੱਕ ਨੌਜਵਾਨ ਅਮਰੀਕਾ ਤੋਂ ਓਸ਼ੋ ਰਜਨੀਸ਼ ਦੇ ਕੋਲ ਆਇਆ ਤੇ ਆ ਕੇ ਕਹਿਣ ਲੱਗਾ ਕਿ ਇੱਕ ਵਿਚਾਰ ਬਾਰ-ਬਾਰ ਮੇਰੇ ਦਿਲ ਵਿੱਚ ਉੱਠਦਾ ਹੈ ਕਿ ਮੈਂ ਆਪਣੇ ਬਾਪ ਦਾ ਕਤਲ ਕਰ ਦੇਵਾਂ, ਤੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਤਾਂ ਓਸ਼ੋ ਉਹਦੀ ਗੱਲ ਸੁਣ ਕੇ ਕਹਿਣ ਲੱਗੇ ਕਿ ਫਿਰ ਤੂੰ ਆਪਣੇ ਬਾਪ ਦਾ ਕਤਲ ਕਰ ਕਿਉਂ ਨਹੀਂ ਦਿੰਦਾ? ਤੈਨੂੰ ਚਾਹੀਦਾ ਕਿ ਆਪਣੇ ਬਾਪ ਦਾ ਕਤਲ ਕਰ ਦੇਵੇਂ। ਇਹ ਸੁਣ ਕੇ ਉਹ ਬਹੁਤ ਹੈਰਾਨ ਹੋਇਆ। ਕਹਿੰਦਾ, ਮੈਂ ਤੁਹਾਡੇ ਕੋਲ ਸ਼ਾਂਤੀ ਲਈ ਆਇਆ ਕਿ ਮੈਂ ਕਿਤੇ ਉਹਦਾ ਆਪਣੇ ਬਾਪ ਦਾ ਕਤਲ ਕਰ ਨਾ ਦੇਵਾਂ। ਇਹ ਵਿਚਾਰ ਬਾਰ-ਬਾਰ ਮੇਰੇ ਦਿਮਾਗ ਦੇ ਵਿੱਚ ਉੱਠਦਾ ਤੇ ਪਰ ਮੈਂ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਇਹ ਮੇਰਾ ਮਨ ਵਿੱਚ ਉੱਠਣ ਵਾਲਾ ਵਿਚਾਰ ਕਿਤੇ ਅਮਲੀ ਜਾਮਾ ਨਾ ਪਹਿਨ ਲਵੇ, ਇਸ ਕਰਕੇ ਮੈਂ ਆਪਣੇ ਬਾਪ ਤੋਂ ਦੂਰ ਆਇਆ, ਤੇ ਤੁਸੀਂ ਕਹਿੰਦੇ ਹੋ ਉਹਦਾ ਕਤਲ ਕਰ ਦੇ। ਤੇ ਓਸ਼ੋ ਨੇ ਉਹਨੂੰ ਪੁੱਛਿਆ ਕਿ ਇਹਦਾ ਕਾਰਨ ਕੀ ਹੈ? ਤਾਂ ਉਹਨੇ ਦੱਸਿਆ ਕਿ ਉਹਦੀ ਮਾਂ ਜਦੋਂ ਜਿੰਦਾ ਸੀ ਤਾਂ ਉਹਦੀ ਬੇਪੁੱਤ ਦੀ ਬਹੁਤ ਜ਼ਿਆਦਾ ਦੋਸਤੀ ਸੀ, ਆਪੋ ਵਿੱਚ ਹੀ ਦੋਸਤਾਂ ਵਾਂਗ ਰਹਿੰਦੇ ਸੀ ਤੇ ਬੜਾ ਪਿਆਰ ਸੀ, ਤੇ ਲੋਕੀ ਉਹਨਾਂ ਦੀਆਂ ਪਿਆਰ ਦੀਆਂ ਮਿਸਾਲਾਂ ਦਿੰਦੇ ਹੁੰਦੇ ਸੀ। ਇੱਕ ਦਿਨ ਆਇਆ ਕਿ ਉਹ ਨੌਜਵਾਨ ਦੀ ਮਾਂ ਮਰ ਗਈ ਜਦੋਂ ਕਿ ਉਹ ਪੜ੍ਹਾਈ ਕਰ ਰਿਹਾ ਸੀ। ਉਸ ਤੋਂ ਬਾਅਦ ਨੌਜਵਾਨ ਦੇ ਦਿਲ ਤੇ ਬਹੁਤ ਗਹਿਰੀ ਸੱਟ ਲੱਗੀ, ਕਿਉਂਕਿ ਉਹ ਟੀਨ ਏਜ ਦੇ ਵਿੱਚ ਸੀ। ਤੇ ਉਹਦੇ ਬਾਪ ਨੇ ਸੋਚਿਆ ਕਿ ਇਹਦਾ ਵਿਆਹ ਕਰ ਦਿੰਦੇ ਆ, ਹੋ ਸਕਦਾ ਇਹਦਾ ਮਨ ਹੋਰ ਪਾਸੇ ਲੱਗ ਜਾਏ। ਲੇਕਿਨ ਉਹਨੇ ਬਾਪ ਬਾਪ ਦਾ ਕਹਿਣਾ ਨਹੀਂ ਮੰਨਿਆ ਤੇ ਵਿਆਹ ਕਰਾਉਣ ਤੋਂ ਇਨਕਾਰ ਕੀਤਾ, ਬਲਕਿ ਇਹ ਗੱਲ ਕਹਿਣੀ ਸ਼ੁਰੂ ਕੀਤੀ ਕਿ ਪਾਪਾ, ਤੁਸੀਂ ਮੇਰਾ ਆਪਣਾ ਵਿਆਹ ਕਰਵਾ ਲਓ, ਮੈਂ ਵਿਆਹ ਨਹੀਂ ਕਰਵਾਉਣਾ। ਉਹਦੇ ਬਾਪ ਨੇ ਕਿਹਾ, ਬੇਟਾ, ਜੇ ਮੈਂ ਆਪਣਾ ਵਿਆਹ ਕਰਾ ਲਿਆ ਤੇ ਤੇਰਾ ਨਹੀਂ ਹੋਣਾ, ਜਿਹੜੀ ਤੇਰੀ ਨਵੀਂ ਮਾਂ ਆਏਗੀ ਉਹ ਤੇਰਾ ਵਿਆਹ ਨਹੀਂ ਹੋਣ ਦੇਗੀ। ਉਹਦੀ ਇੱਕ ਵਜ੍ਹਾ, ਕਿਉਂਕਿ ਉਹਦੇ ਬਾਪ ਨੇ ਦੁਨੀਆ ਦੇਖੀ ਸੀ, ਉਹ ਆਪਣੇ ਤਜਰਬੇ ਦੇ ਹਿਸਾਬ ਦੇ ਨਾਲ ਉਹਨੂੰ ਨੌਜਵਾਨ ਨੂੰ ਸਮਝਾਉਂਦਾ ਸੀ।
ਕਿ ਮੈਂ ਹੌਲੀ ਹੌਲੀ ਬੁੱਢਾ ਹੋਊਂਗਾ, ਜਦ ਕਿ ਤੂੰ ਜਵਾਨ ਹੋਣਾ ਹੈ, ਤੇਰੀ ਸਕੀ ਮਾਂ ਨਹੀਂ ਹੋਣਾ ਉਹਨੇ, ਔਰ ਮੈਂ ਡਿਊਟੀ ਦੇ ਸੰਬੰਧ ਦੇ ਵਿੱਚ ਬਾਹਰ ਰਹਿਣਾ, ਤੇ ਇੱਕ ਦਿਨ ਇਹੋ ਜਿਹਾ ਆਏਗਾ ਕਿ ਤੁਸੀਂ ਦੋਨੋਂ ਘਰ ਦੇ ਵਿੱਚ ਹੋਵੋਗੇ ਤੇ ਤੁਹਾਡੇ ਆਪਸੀ ਰਿਲੇਸ਼ਨ ਬਣ ਜਾਣਗੇ ਤੇ ਤੇਰੀ ਜ਼ਿੰਦਗੀ ਖਰਾਬ ਹੋ ਜਾਏਗੀ। ਇਸ ਕਰਕੇ ਮੈਂ ਵਿਆਹ ਜ਼ਰੂਰ ਕਰਵਾਉਂਗਾ, ਲੇਕਿਨ ਤੇਰਾ ਵਿਆਹ ਕਰਨ ਤੋਂ ਬਾਅਦ। ਬੜੀ ਮੁਸ਼ਕਲ ਨਾਲ ਉਹਨੇ ਆਪਣੇ ਬੇਟੇ ਨੂੰ ਮਨਾਇਆ ਤੇ ਇੱਕ ਦਿਨ ਫਿਰ ਉਹਨਾਂ ਦੀ ਉਹਦਾ ਬਾਪ ਲੱਭਾ ਲੱਭਦਾ ਰਿਹਾ ਲੜਕੀਆਂ ਨੂੰ, ਲੇਕਿਨ ਇੱਕ ਪੜ੍ਹੀ ਲਿਖੀ ਕੁੜੀ ਲੱਭੀ ਜਿਹੜੀ ਕਿ ਉਹਦੇ ਬੇਟੇ ਤੋਂ ਤਕਰੀਬਨ ਦੋ ਸਾਲ ਵੱਡੀ ਸੀ। ਲੇਕਿਨ ਉਮਰ ਨੂੰ ਇਗਨੋਰ ਕਰਕੇ ਉਹਦੇ ਬਾਪ ਨੇ ਉਹ ਆਪਣੇ ਲੜਕੇ ਦਾ ਵਿਆਹ ਉਹਦੇ ਨਾਲ ਕਰ ਦਿੱਤਾ, ਬਿਨਾਂ ਕਿਸੇ ਦਾਜ ਦਹੇਜ ਦੇ, ਬਿਨਾਂ ਕਿਸੇ ਹੋਰ ਲਾਲਚ ਦੇ, ਵੀ ਚਲੋ ਘਰ ਦੇ ਵਿੱਚ ਲੜਕੀ ਆ ਜਾਏਗੀ, ਲੜਕੀ ਸਿਆਣੀ ਆ, ਪੜ੍ਹੀ ਲਿਖੀ ਹੈ, ਔਰ ਉਹਨੂੰ ਬਿਜ਼ਨਸ ਵੀ ਖੋਲ੍ਹਤਾ। ਉਦੋਂ ਬਾਅਦ ਦੇ ਵਿੱਚ ਬਾਪ ਨੇ ਇਹ ਗੱਲ ਸੋਚੀ ਕਿ ਮੈਂ ਕੱਲ੍ਹ ਨੂੰ ਮਰ ਗਿਆ, ਘਰ ਸਾਂਭਣ ਵਾਲਾ ਕੋਈ ਨਹੀਂ, ਬੱਚੇ ਨਿਆਣੇ ਆ, ਹੁਣ ਮੈਂ ਆਪਣਾ ਵਿਆਹ ਕਰਾਊਂਗਾ, ਕੋਈ ਸਿਆਣੀ ਜਨਾਨੀ ਲਿਆਵਾਂਗੇ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਪੈਨਸ਼ਨ ਵੀ ਉਹਨੂੰ ਲੱਗੂ, ਦੂਜਾ ਇਹਨਾਂ ਦੇ ਬੱਚਿਆਂ ਨੂੰ ਸੰਭਾਲੂ, ਤੀਜਾ ਇਹਨਾਂ ਦੇ ਘਰ ਦਾ ਖਿਆਲ ਰੱਖੂ। ਇਹ ਗੱਲ ਸੋਚ ਕੇ ਉਹਨਾਂ ਦੇ ਬਾਪ ਨੇ ਆਪਣੇ ਵਿਆਹ ਦੀ ਪਲੈਨਿੰਗ ਕਰਨੀ ਸ਼ੁਰੂ ਕੀਤੀ। ਜਦੋਂ ਇਹ ਗੱਲ ਉਹ ਲੜਕੇ ਦੇ ਸਹੁਰਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਪੁਰਜ਼ੋਰ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਹੌਲੀ ਹੌਲੀ ਉਸ ਲੜਕੇ ਦਾ ਮਾਈਂਡ ਵਾਸ਼ ਕਰ ਦਿੱਤਾ ਕਿ ਉਹ ਆਪਣੇ ਬਾਪ ਨੂੰ ਦੁਸ਼ਮਣ ਸਮਝਣ ਲੱਗ ਪਿਆ। ਉਹਦੇ ਵਿਚਾਰ ਮਨ ਦੇ ਵਿੱਚ ਇਹੋ ਹੀ ਆਉਂਦੇ ਰਹੇ ਬਾਰ-ਬਾਰ ਕਿ ਮੈਂ ਆਪਣੇ ਪਿਓ ਨੂੰ ਜਾਨੋਂ ਮਾਰ ਦੇਵਾਂ। ਓਸ਼ੋ ਰਜਨੀਸ਼ ਉਹਨੂੰ ਕਹਿਣ ਲੱਗੇ, ਬਿਲਕੁਲ ਠੀਕ ਹੈ, ਤੂੰ ਠੀਕ ਸੋਚ ਰਿਹਾ, ਕਿਉਂਕਿ ਜਿਨ੍ਹਾਂ ਨੇ ਵੀ ਤੇਰਾ ਬ੍ਰੇਨ ਵਾਸ਼ ਕੀਤਾ ਉਹ ਕਿਤੇ ਨਾ ਕਿਤੇ ਆਪਣਾ ਉਹ ਸਵਾਰਥ ਹੈ ਉਹਨਾਂ ਦਾ, ਉਹ ਕਿਉਂਕਿ ਤੇਰੇ ਬਾਪ ਦੇ ਨਾਲ ਹੁੰਦਿਆਂ ਤੇਰੇ ਕੋਲੋਂ ਕੋਈ ਲਾਭ ਨਹੀਂ ਲੈ ਸਕਦੇ। ਤੂੰ ਉਹਨਾਂ ਦਾ ਵੱਡਾ ਜਵਾਈ ਆ, ਤੂੰ ਉਹਨਾਂ ਦੇ ਘਰ ਦੀ ਲੁੱਕ ਆਫਟਰ ਵੀ ਕਰ ਸਕਦਾ, ਉਹਨਾਂ ਮੁਤਾਬਕ ਚੱਲ ਸਕਦਾ, ਉਹਨਾਂ ਦੇ ਮੁਤਾਬਕ ਫੈਸਲੇ ਲੈ ਸਕਦਾ। ਫੈਸਲੇ ਤੇਰੇ ਨਹੀਂ ਹੋਣਗੇ ਬਲਕਿ ਉਹਨਾਂ ਦੇ ਹੋਣਗੇ, ਉਹਨਾਂ ਦੀ ਡਾਇਰੈਕਸ਼ਨ ਤੇ ਤੂੰ ਚੱਲੇਗਾ। ਉਹ ਜੋ ਕਰ ਰਹੇ ਆ ਠੀਕ ਕਰ ਰਹੇ ਆ। ਉਹਨਾਂ ਨੇ ਕਰਦਿਆਂ ਕਰਾਉਂਦਿਆਂ ਉਸ ਲੜਕੇ ਨੂੰ ਆਪਣੇ ਬਾਪ ਤੋਂ ਅਲੱਗ ਕਰਵਾਤਾ। ਓਸ਼ੋ ਉਹਨੂੰ ਸਮਝਾਉਂਦੇ ਆ, ਠੀਕ ਆ, ਤੇਰੇ ਮਨ ਦੇ ਵਿੱਚ ਬਹੁਤ ਨਫ਼ਰਤ ਭਰ ਗਈ ਆ ਆਪਣੇ ਬਾਪ ਲਈ, ਕਿਉਂਕਿ ਤੂੰ ਬਾਪ ਤੋਂ ਅਲੱਗ ਹੋ ਗਿਆ, ਸਭ ਕੁਝ ਕਰ ਲਿਆ, ਲੇਕਿਨ ਤੂੰ ਹੁਣ ਆਪਣੇ ਬਾਪ ਨੂੰ ਮਾਰ ਕਿਉਂ ਨਹੀਂ ਦਿੰਦਾ?
ਉਹ ਲੜਕਾ ਫੇਰ ਹੈਰਾਨ ਵੀ ਮੈਂ ਤਾਂ ਉਹ ਤੋਂ ਦੂਰ ਭੱਜ ਰਿਹਾ ਇਸ ਕਰਕੇ ਕਿ ਮੇਰੇ ਮਨ ਦੇ ਵਿੱਚ ਜੋ ਵਿਚਾਰ ਆ ਰਿਹਾ ਜਾਂ ਜੋ ਮੇਰੇ ਮਨ ਦੇ ਵਿੱਚ ਜ਼ਹਿਰ ਭਰੀ ਹੈ ਕਿਸੇ ਨੇ, ਕਿਤੇ ਉਹਨੂੰ ਅਮਲੀ ਜਾਮਾ ਨਾ ਪਹਿਨਾ ਦੇਵਾਂ, ਮੈਂ ਆਪਣੇ ਬਾਪ ਨੂੰ ਮਾਰ ਨਾ ਦੇਵਾਂ। ਇਸ ਕਰਕੇ ਤੁਹਾਡੇ ਕੋਲ ਆਇਆ ਕਿ ਮੈਨੂੰ ਕੋਈ ਤੁਸੀਂ ਸਲਾਹ ਦਿਓ। ਤਾਂ ਓਸ਼ੋ ਕਹਿਣ ਲੱਗੇ, ਠੀਕ ਹੈ, ਤੈਨੂੰ ਮੈਂ ਸਲਾਹ ਦਿੰਦਾ, ਲੇਕਿਨ ਤੈਨੂੰ ਮੈਂ ਇਹ ਨਹੀਂ ਕਹਿੰਦਾ ਵੀ ਤੂੰ ਜਾ ਵਾਪਸ ਆਪਣੇ ਅਮਰੀਕਾ ਤੇ ਜਾ ਕੇ ਉਹਨੂੰ ਗੋਲੀ ਮਾਰ ਦੇ ਜਾਂ ਛੁਰਾ ਮਾਰ ਕੇ ਮਾਰ ਦੇ। ਉਹਨਾਂ ਦੇ ਕਮਰੇ ਦੇ ਵਿੱਚ ਇੱਕ ਸਿਰਹਾਣਾ ਪਿਆ ਸੀ। ਓਸ਼ੋ ਆਪਣੇ ਕਮਰੇ 'ਚੋਂ ਸਿਰਹਾਣਾ ਲੈ ਕੇ ਆਏ, ਕਹਿਣ ਲੱਗੇ, ਆ ਲੈ ਫੜ ਸਿਰਹਾਣਾ, ਇਹਦੇ ਉੱਪਰ ਆਪਣੇ ਬਾਪ ਦਾ ਨਾਂ ਲਿਖ ਦੇ, ਇੱਕ ਫੋਟੋ ਇਹਦੇ ਉੱਪਰ ਆਪਣੇ ਬਾਪ ਦੀ ਲਾ ਦੇ, ਤੇ ਹੁਣ ਤੂੰ ਬਾਜ਼ਾਰੋਂ ਛੁਰਾ ਲੈ ਕੇ ਆ ਤੇ ਤੂੰ ਹਰ ਰੋਜ਼ ਅੱਧਾ ਘੰਟਾ ਉਹ ਛੁਰੇ ਦੇ ਨਾਲ ਇਸ ਸਿਰਹਾਣੇ ਦੇ ਉੱਪਰ ਵਾਰ ਕਰਨੇ ਆ, ਤੇ ਤੂੰ ਆਪਣੇ ਦਿਮਾਗ ਦੇ ਵਿੱਚ ਇਹ ਸੋਚਣਾ ਕਿ ਮੈਂ ਆਪਣੇ ਬਾਪ ਦਾ ਕਤਲ ਕਰ ਰਿਹਾ, ਇੰਨੇ ਗੁੱਸੇ ਦੇ ਨਾਲ ਤੂੰ ਨਾ ਉੱਤੇ ਛੁਰੇ ਦੇ ਨਾਲ ਅਟੈਕ ਕਰਨਾ। ਉਹ ਤਿੰਨ ਕੁ ਦਿਨ ਬਾਅਦ ਉਹ ਲੜਕਾ ਆਇਆ ਓਸ਼ੋ ਦੇ ਕੋਲ ਤੇ ਕਹਿੰਦਾ, ਮਹਾਰਾਜ ਮੈਂ ਤੁਹਾਡਾ ਜੋ ਤੁਸੀਂ ਦੱਸਿਆ ਸੀ ਉਹ ਕਈ ਵਾਰੀ ਅੱਧੇ ਘੰਟੇ ਤੋਂ ਬਾਅਦ ਘੰਟਾ ਡੇਢ ਘੰਟਾ ਵੀ ਮੈਂ ਕੰਮ ਕਰਦਾ ਰਹਿਣਾ, ਉਹ ਤੋਂ ਬਾਅਦ ਮੇਰੇ ਮਨ ਨੂੰ ਸ਼ਾਂਤੀ ਹੁੰਦੀ ਆ ਕਿ ਮੈਂ ਆਪਣੇ ਪਿਓ ਨੂੰ ਮਾਰ ਦਿੱਤਾ। ਤੇ ਓਸ਼ੋ ਕਹਿੰਦੇ ਵੀ ਤੂੰ ਤਿੰਨ ਹਫ਼ਤੇ ਇਹ ਕੰਮ ਕਰ, ਫਿਰ ਬਾਅਦ ਚ ਮੈਨੂੰ ਦੱਸੀ। ਅਖੀਰ ਹੌਲੀ ਹੌਲੀ ਜਦੋਂ ਉਹ ਹਫ਼ਤਾ ਕੁ ਉਹਨੇ ਕੀਤਾ, ਦੋ ਹਫ਼ਤੇ ਕੀਤਾ, ਉਹ ਜਿਹੜਾ ਉਹਦੇ ਮਨ ਦੇ ਵਿੱਚ ਜ਼ਹਿਰ ਸੀ ਉਹ ਨਿਕਲਣੀ ਸ਼ੁਰੂ ਹੋ ਗਈ। ਮਨ ਦੀ ਜ਼ਹਿਰ ਨਿਕਲਣੀ ਸ਼ੁਰੂ ਹੋ ਗਈ ਤਾਂ ਉਹ ਇੱਕ ਪਸ਼ਚਾਤਾਪ ਦੇ ਵਿੱਚ ਬਦਲਣੀ ਸ਼ੁਰੂ ਹੋ ਗਈ। ਤਾਂ ਫਿਰ ਉਹਨੂੰ ਆਪਣੇ ਬਾਪ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ ਜੋ ਉਹਦੇ ਪ੍ਰਤੀ ਹੁਣ ਤੱਕ ਉਹਨੇ ਕੀਤੀਆਂ ਸੀ, ਬਚਪਨ ਤੋਂ ਲੈ ਕੇ ਜਵਾਨੀ ਤੱਕ, ਉਹਦੇ ਵਿਆਹ ਤੱਕ, ਕਿਵੇਂ ਉਹਨੂੰ ਅਹਿਸਾਸ ਹੋਇਆ ਕਿ ਕਿਵੇਂ ਮੈਨੂੰ ਬਚਪਨ ਤੋਂ ਲੈ ਕੇ ਇਹਨੇ ਪਾਲਿਆ, ਆਪਣੇ ਸੁਪਨਿਆਂ ਨੂੰ ਕੁਰਬਾਨ ਕਰਦਾ ਰਿਹਾ ਔਰ ਮੇਰੇ ਲਈ ਜੋ ਮੈਂ ਮੰਗਿਆ ਮੈਨੂੰ ਦਿੱਤਾ, ਲੇਕਿਨ ਕੁਝ ਲੋਕਾਂ ਨੇ ਮੇਰਾ ਦਿਮਾਗ ਇਸਤੇਮਾਲ ਕੀਤਾ, ਬ੍ਰੇਨ ਵਾਸ਼ ਕਰਕੇ ਮੇਰੇ ਬਾਪ ਦੇ ਪ੍ਰਤੀ ਨਫ਼ਰਤ ਭਰੀ। ਤਿੰਨਾਂ ਹਫ਼ਤਿਆਂ ਬਾਅਦ, ਉਦੋਂ ਬਾਅਦ ਓਸ਼ੋ ਦੇ ਕੋਲੋਂ ਉਹ ਗਿਆ, ਵਾਪਸ ਜਾਣ ਲਈ ਉਹਨੇ ਇਜਾਜ਼ਤ ਮੰਗੀ। ਅਮਰੀਕਾ ਜਾ ਕੇ ਆਪਣੇ ਬਾਪ ਦੇ ਪੈਰਾਂ ਦੇ ਉੱਪਰ ਸਿਰ ਰੱਖਿਆ ਤੇ ਕਹਿਣ ਲੱਗਾ, ਪਾਪਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਇਹ ਗੱਲ ਜਦੋਂ ਉਹਨੇ ਕਹੀ ਤਾਂ ਉਹਦੇ ਬਾਪ ਨੇ ਓਸ਼ੋ ਨੂੰ ਇੱਕ ਚਿੱਠੀ ਲਿਖੀ ਤੇ ਚਿੱਠੀ ਵਿੱਚ ਲਿਖਿਆ, ਮਹਾਰਾਜ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਮੈਂ ਕਦੀ ਸੋਚਿਆ ਨਹੀਂ ਸੀ ਕਿ ਮੇਰਾ ਪੁੱਤ ਕਦੀ ਵਾਪਸ ਆ ਜਾਏਗਾ, ਮੈਂ ਇਹਨੂੰ ਭੁੱਲ ਚੁੱਕਾ ਸੀ, ਵੀ ਇਹ ਹੁਣ ਵਾਪਸ ਨਹੀਂ ਆਉਣਾ, ਕਿਉਂਕਿ ਇਹ ਉਹੋ ਜਿਹੇ ਘਟੀਆ ਲੋਕਾਂ ਦੀ ਸੰਗਤ ਵਿੱਚ ਜਾ ਚੁੱਕਾ, ਘਟੀਆ ਲੋਕਾਂ ਦੀ ਡਾਇਰੈਕਸ਼ਨ ਤੇ ਚੱਲ ਰਿਹਾ ਕਿ ਜਿਹੜੇ ਇਹਨੂੰ ਕਦੇ ਵਾਪਸ ਨਹੀਂ ਮੁੜਨ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਜੇ ਵਾਪਸ ਮੁੜ ਗਿਆ, ਉਹਨਾਂ ਦੀਆਂ ਲੂੰਬੜ ਚਾਲਾਂ ਕਾਮਯਾਬ ਨਹੀਂ ਹੋਣਗੀਆਂ, ਕਿਉਂਕਿ ਇਹ ਫਿਰ ਮੇਰੀ ਡਾਇਰੈਕਸ਼ਨ ਤੇ ਚੱਲੇਗਾ, ਕਿਉਂਕਿ ਮੇਰੇ ਮਗਰ ਲੱਗੂਗਾ, ਮੈਂ ਆਪਣੇ ਹਿਸਾਬ ਨਾਲ ਇਹਨੂੰ ਤਰਕ ਦੇ ਕੇ ਸਮਝਾਊਂਗਾ। ਉਹਦੇ ਬਾਪ ਦੀ ਸੋਚ ਸੀ। ਸੋ ਇਸ ਕਰਕੇ ਉਹਨੇ ਚਿੱਠੀ ਲਿਖੀ ਤੇ ਓਸ਼ੋ ਦਾ ਧੰਨਵਾਦ ਕੀਤਾ। ਸੋ ਦੋਸਤੋ, ਮੇਰਾ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਉਹਨਾਂ ਨੌਜਵਾਨ ਦੋਸਤਾਂ ਲਈ ਜਿਹੜੇ ਵਿਆਹ ਤੋਂ ਬਾਅਦ ਆਪਣੇ ਮਾਂ-ਬਾਪ ਨੂੰ ਸਮਝਦੇ ਆ ਕਿ ਤੁਸੀਂ ਸਾਡੇ ਲਈ ਕੀਤਾ ਕੀ, ਜੋ ਕੁਝ ਕੀਤਾ ਸਾਡੀ ਰੰਨ ਨੇ ਕੀਤਾ ਜਾਂ ਸਾਡੇ ਸਹੁਰਿਆਂ ਨੇ ਕੀਤਾ, ਕਿਉਂਕਿ ਜੰਮਦੇ ਉਹ ਆਪਣੀ ਰੰਨ ਦੀ ਬੁੱਕਲ 'ਚ ਚਲ ਗਏ ਸੀ ਤੇ ਜੰਮਦੇ ਆਪਣੇ ਸਹੁਰਿਆਂ 'ਚ ਚਲ ਗਏ ਸੀ, ਜਿਨ੍ਹਾਂ ਨੇ ਉਹਨਾਂ ਨੂੰ ਸਟੈਂਡ ਕੀਤਾ ਤੇ ਰੰਨ ਨੇ ਉਹਦੇ ਮੂੰਹ 'ਚ ਬੁਰਕੀ ਪਾਈ। ਮਾਂ-ਬਾਪ ਨੇ ਤਾਂ ਕੀਤਾ ਹੀ ਕੁਝ ਨਹੀਂ ਹੁੰਦਾ। ਇਹੋ ਜਿਹੇ ਲੋਕਾਂ ਦੇ ਹੋ ਸਕਦਾ ਦਿਮਾਗ ਦੇ ਵਿੱਚ ਜਿਹੜਾ ਕੀੜਾ ਵੜਿਆ ਹੋਵੇ, ਉਹਨੂੰ ਥੋੜ੍ਹਾ ਬਹੁਤ ਪਤਾ ਲੱਗ ਜਾਏ, ਕਿਉਂਕਿ ਉਹ ਤਾਂ ਆਪਣੇ ਬਾਪ ਦਾ ਨਾਂ ਵੀ ਆਪਣੇ ਨਾਮ ਨਾਲੋਂ ਮਿਟਾਉਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉਹ ਭੁੱਲ ਜਾਂਦੇ ਆ ਕਿ ਆਪਣੇ ਬਾਪ ਦਾ ਡੀਐਨਏ ਨਹੀਂ ਮਿਟਾ ਸਕਦੇ, ਕਿਉਂਕਿ ਬਾਪ ਉਹਨਾਂ ਦਾ ਬਾਪ ਹੁੰਦਾ। ਸੋ ਦੋਸਤੋ, ਜੇ ਮੇਰੀ ਕਹਾਣੀ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਤੁਸੀਂ ਇਹ ਵੀ ਲਿਖਣਾ ਨਾ ਭੁੱਲਿਓ ਕਿ ਮੇਰੀ ਕਹਾਣੀ ਨੂੰ ਤੁਸੀਂ ਕਿੱਥੋਂ ਦੇਖ ਰਹੇ ਹੋ। ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।